ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ। ਏਡੀਆਂ ਵੱਡੀਆਂ ਬਖਸ਼ਿਸ਼ਾਂ ਜੀ, ਏਡੀਆਂ ਵੱਡੀਆਂ ਮਿਹਰਾਮਤਾਂ ਨੇ। ਲੋਕ ਤੇ ਪਰਲੋਕ ਸਵਾਰਨ ਵਾਲੇ ਸੱਚੇ ਪਾਤਸ਼ਾਹ ਮਹਾਰਾਜ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਹਰ ਵੇਲੇ ਜੀਅੜੇ ਦੇ ਕੋਲ ਬੈਠਾ, ਜੀਅੜੇ ਦੇ ਅੰਦਰ ਵਸਿਆ, ਸਾਰ ਸੰਭਾਲੈ, ਨਿਤ ਪ੍ਰਤਪਾਲੈ। ਸਾਡੀ ਸਾਂਭ ਕਰਨ ਵਾਲਾ, ਸਾਡੀ ਰਾਖੀ ਕਰਨ ਵਾਲਾ। ਹਰ ਸਿੱਖ ਦੀ ਰਸਨਾ ਤੇ ਬਚਨ ਚੜ੍ਹਿਆ, ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸ਼ਰਨਾਈ। ਚੌਗਿਰਦ ਹਮਾਰੇ RAM ਕਾਰ, ਦੁੱਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। ਤੋ ਜਦੋਂ ਸਿੱਖ ਗੁਰੂ ਨੂੰ ਭੇਟਦਾ ਹੈ, ਉਦੋਂ ਫਿਰ ਗੁਰੂ ਦੀ ਕਲਾ ਵਰਤਦੀ ਹੈ। ਹੁਣ ਇਹ ਸ਼ਬਦ ਬੜੀ ਵਾਰੀ ਸੁਣਦੇ ਹਾਂ, ਗੁਰੂ ਦੀ ਕਲਾ। ਗੁਰੂ ਦੀ ਕਲਾ ਵਰਤਣ ਦਾ ਅਰਥ ਕੀ ਹੈ? ਜ਼ਿੰਦਗੀ 'ਚ ਗੁਰੂ ਦਾ ਗਿਆਨ ਆਉਣਾ, ਗੁਰੂ ਦੀ ਮੱਤ ਆਉਣੀ, ਗੁਰੂ ਦੀ ਮੱਤ ਦਾ ਚਾਨਣ ਹੋਣਾ, ਚੰਗੇ ਮੰਦੇ ਦੀ ਸੋਝੀ ਆਉਣੀ, ਨਿਰਣਾ ਕਰਨ ਦੀ ਸੁਮੱਤ ਮਿਲਣੀ, ਨਿਰਣਾ ਕਰਨ ਦੀ ਸ਼ਕਤੀ ਮਿਲਣੀ, ਭਲਾ ਤੇ ਬੁਰਾ ਸੋਚਣ ਦੀ ਸਮਰੱਥਾ ਮਿਲ ਜਾਣੀ ਸਾਧ ਸੰਗਤ, ਜਦੋਂ ਸਿੱਖ ਗੁਰੂ ਨੂੰ ਭੇਟਦਾ ਹੈ। ਸਤਿਗੁਰ ਪੂਰਾ ਭੇਟਿਆ। ਇਹ ਵੀ ਬਚਨ ਆਪ ਜੀ ਪੜ੍ਹਦੇ ਸੁਣਦੇ ਹੋ, ਗੁਰ ਪੂਰਾ ਭੇਟਿਓ ਵਡਭਾਗੀ, ਮਨੈ ਭਇਆ ਪ੍ਰਗਾਸਾ, ਕੋਇ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਪ੍ਰਵਾਸਾ। ਗੁਰੂ ਉੱਤੇ ਸਿੱਖ ਦਾ ਭਰੋਸਾ ਪੱਕਾ ਹੁੰਦਾ, ਤੇ ਜਿਉਂ-ਜਿਉਂ ਸਿੱਖ ਦਾ ਭਰੋਸਾ ਪੱਕਾ ਹੁੰਦਾ, ਤਿਉਂ-ਤਿਉਂ ਫਿਰ ਗੁਰੂ ਦੀ ਕਲਾ ਵਰਤਦੀ ਹੈ। ਜਿਵੇਂ ਇੱਕ ਰੁੱਖ ਦੀਆਂ ਨਾ ਜੜ੍ਹਾਂ ਜਿਉਂ-ਜਿਉਂ ਪੱਕੀਆਂ ਹੁੰਦੀਆਂ, ਤੇ ਤਿਉਂ-ਤਿਉਂ ਉਹ ਪਸਰਦਾ, ਉਹ ਫਲਦਾ, ਉਹ ਫੁੱਲਦਾ। ਇਸੇ ਤਰ੍ਹਾਂ ਸਿੱਖ ਦਾ ਜੀਵਨ ਵਿਕਸਦਾ ਸਾਧ ਸੰਗਤ।
ਸਿਦਕ ਦੀਆਂ ਜੜ੍ਹਾਂ ਪੱਕੀਆਂ ਹੋਣੀਆਂ, ਇਹ ਗੁਰੂ ਭੇਟਣਾ ਹੈ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਾਣੀ ਕਾ ਬੋਹਿਥ ਬਖਸ਼ਿਸ਼ ਕੀਤਾ, ਬੇਅੰਤ ਬਾਣੀ ਦੀ ਰਚਨਾ ਕੀਤੀ, ਸਾਨੂੰ ਬਾਣੀ ਦੇ ਲੜ ਲਾਇਆ। ਸਾਧ ਸੰਗਤ, ਸਾਡੇ ਹਿਰਦੇ ਦੇ ਅੰਦਰ ਬਾਣੀ ਦਾ ਚਾਨਣ ਕੀਤਾ ਮਹਾਰਾਜ ਨੇ, ਜਿਹਦੇ ਨਾਲ ਮਨੇ ਪ੍ਰਗਾਸ ਹੋ ਸਕੇ। ਤੇ ਜਿਨ੍ਹਾਂ ਦੇ ਅੰਦਰ ਪ੍ਰਗਾਸ ਹੋਇਆ, ਫਿਰ ਆਤਮ ਵਿਸ਼ਵਾਸ ਤੇ ਕੁਦਰਤੀ ਹੈ ਨਾ ਜੀ। ਜਦੋਂ ਬੰਦੇ ਨੂੰ ਅੰਦਰੋਂ ਚਾਨਣ ਹੋਵੇ, ਬਿਲਕੁਲ ਸਪਸ਼ਟ ਸਾਫ਼ ਉਹਨੂੰ ਨਜ਼ਰ ਆ ਰਿਹਾ ਹੋਵੇ, ਤੇ ਹੋ ਸਕਦਾ ਦੂਜਾ ਵੇਖਣ ਵਾਲਾ ਸੋਚੇ ਵੀ ਨਹੀਂ, ਇਹ ਗਲਤ ਤੁਰਿਆ ਹੋ ਸਕਦਾ। ਪਰ ਜਿਹਦੇ ਅੰਦਰੋਂ ਚਾਨਣ, ਚਾਨਣ ਵਿੱਚ ਕਦਮ ਪੁੱਟ ਰਿਹਾ, ਉਹਦੇ ਅੰਦਰ ਆਤਮ ਵਿਸ਼ਵਾਸ ਹੁੰਦਾ ਹੈ, ਉਹਦੇ ਅੰਦਰ confidence ਹੁੰਦਾ ਹੈ, ਫਿਰ ਉਹ ਡੋਲਦਾ ਨਹੀਂ ਹੈ। ਫਿਰ ਸਾਹਿਬ ਉਹਨੂੰ ਡੋਲਣ ਵੀ ਨਹੀਂ ਦਿੰਦਾ। ਸਾਧ ਸੰਗਤ, ਸੱਚੇ ਪਾਤਸ਼ਾਹ ਮਹਾਰਾਜ ਦੇ ਪ੍ਰੇਮ ਰੰਗ 'ਚ ਰੰਗੀ ਹੋਈ ਬੜੀ ਪਿਆਰੀ ਜਿਹੀ ਆਤਮਾ ਭਾਈ ਤਿਲਕੂ ਜੀ। ਗੁਰੂ ਕੀ ਸੰਗਤ ਕਰਨੀ, ਗੁਰੂ ਕੀ ਬਾਣੀ ਪੜ੍ਹਨੀ, ਗੁਰੂ ਕੇ ਕੌਤਕਾਂ ਨੂੰ ਮਹਿਸੂਸ ਕਰਨਾ ਤਿਉਂ-ਤਿਉਂ ਅੰਦਰ ਦ੍ਰਿੜਤਾ ਪੈਦਾ ਕਰਦਾ ਹੈ। ਜਿਉਂ-ਜਿਉਂ ਤੁਸੀਂ ਇਹਨਾਂ ਨਾਲ ਜੁੜੋਗੇ ਨਾ ਜੀ, ਬਾਣੀ ਦਾ ਪ੍ਰਤਾਪ ਤੇ ਵਰਤਣਾ ਹੀ ਵਰਤਣਾ ਹੈ, ਉਹਦੇ ਵਿਅਰਥ ਨਹੀਂ ਜਾਣਾ। ਸਾਧ ਸੰਗਤ, ਗੁਰੂ ਕੀ ਸਾਖੀ ਨੇ ਤੇ ਉਜਿਆਰਾ ਕਰਨਾ ਹੀ ਕਰਨਾ ਨਾ। ਗੁਰਸਾਖੀ ਅੰਤਰ ਜਾਗੀ ਤਾਂ ਚੰਚਲ ਮਤ ਤਿਆਗੀ, ਗੁਰਸਾਖੀ ਕਾ ਉਜਿਆਰਾ ਤਾਂ ਮਿਟਿਆ ਸਗਲ ਅੰਧਿਆਰਾ। ਸਾਰਾ ਹਨੇਰਾ ਮਿਟਦਾ ਜਾਏਗਾ। ਇਹ ਜਿਹੜਾ ਪ੍ਰਚਾਰ ਵੀ ਤੁਸੀਂ ਸੁਣਦੇ ਹੋ ਨਾ, ਇਸੇ ਲਈ ਬੇਨਤੀ ਮੈਂ ਬੜੀ ਵਾਰੀ ਕਰਦਾ ਕਿ ਇਹ ਸਮਝ ਕੇ ਨਹੀਂ ਸੁਣਨਾ ਕਿ ਕੌਣ ਕਰ ਰਿਹਾ, ਕੌਣ ਪੜ੍ਹ ਰਿਹਾ, ਇਹ ਵੇਖਣਾ ਕਿ ਕੀ ਪੜ੍ਹ ਰਿਹਾ। ਜ਼ਿੰਦਗੀ ਸਾਡੀ ਇਹਦੇ ਨਾਲ ਨਹੀਂ ਬਦਲਣੀ ਕਿ ਕੌਣ ਪੜ੍ਹ ਰਿਹਾ, ਜ਼ਿੰਦਗੀ ਬਦਲਣੀ ਹੈ ਕਿ ਕੀ ਪੜ੍ਹ ਰਿਹਾ। ਤੇ ਜਦੋਂ ਸਾਡੀ ਸੁਰਤ ਗੁਰੂ ਦੀ ਬਾਣੀ ਵੱਲ ਹੋਏਗੀ, ਗੁਰੂ ਦੇ ਇਤਿਹਾਸ ਵੱਲ ਹੋਏਗੀ, ਫਿਰ ਵਿੱਚੋਂ ਬੰਦਾ ਮਨਫੀ ਹੋ ਜਾਏਗਾ। ਸਾਡੀ ਜਿਉਂ-ਜਿਉਂ ਸੁਰਤ ਉਹ ਸ਼ਬਦ ਨਾਲ ਜੁੜੇਗੀ, ਤਿਉਂ-ਤਿਉਂ ਮਨ ਪ੍ਰਗਾਸ ਹੋਏਗਾ, ਤਿਉਂ-ਤਿਉਂ ਮਨ ਚੰਚਲ ਟਿਕੇਗਾ, ਤਿਉਂ-ਤਿਉਂ ਮਨ ਰੁਸ਼ਨਾਏਗਾ। ਗੁਰਸਾਖੀ ਕਾ ਉਜਿਆਰਾ ਤਾਂ ਮਿਟਿਆ ਸਗਲ ਅੰਧਿਆਰਾ, ਗੁਰਸਾਖੀ ਅੰਤਰ ਜਾਗੀ ਤਾਂ ਚੰਚਲ ਮਤ ਤਿਆਗੀ। ਕੁਦਰਤੀ ਹੈ ਜੀ, ਹੋਰ ਸਿਦਕ ਪੱਕਾ। ਜਿਉਂ-ਜਿਉਂ ਜੜ੍ਹਾਂ ਡੂੰਘੀਆਂ ਹੁੰਦੀਆਂ, ਜੜ੍ਹਾਂ ਹੀ ਤੇ ਸਿਦਕ ਦੀਆਂ ਨੇ। ਤੂਫਾਨ ਆਉਣਗੇ, ਝੱਖੜ ਆਉਣਗੇ। ਰੁੱਖ ਵੇਖਿਆ ਜਿਹੜੇ ਕੱਚੇ ਹੁੰਦੇ ਆ, ਜੜ੍ਹਾਂ ਕਮਜ਼ੋਰ ਹੁੰਦੀਆਂ, ਉਹ ਤੂਫਾਨ ਨਹੀਂ ਝੱਲ ਪਾਉਂਦੇ।
ਕਈ ਰੁੱਖ ਪੱਟੇ ਜਾਂਦੇ ਆ ਤੂਫਾਨਾਂ 'ਚ, ਪਰ ਜਿਉਂ-ਜਿਉਂ ਜੜ੍ਹਾਂ ਦੀ ਮਜ਼ਬੂਤੀ ਹੁੰਦੀ ਹੈ, ਪਕੜ ਦੀ ਮਜ਼ਬੂਤੀ ਹੁੰਦੀ ਹੈ, ਤਿਉਂ-ਤਿਉਂ ਹਰ ਤੂਫਾਨ ਵਿੱਚ ਸਥਿਰ ਖੜ੍ਹੇ ਆ। ਤੋ ਇਹ ਨਹੀਂ ਹੈ ਕਿ ਸਿੱਖ ਦੀ ਜ਼ਿੰਦਗੀ ਦੇ ਅੰਦਰ ਕਸ਼ਟ ਨਹੀਂ ਆਉਣੇ। ਬਿਲਕੁਲ ਸਾਧ ਸੰਗਤ ਇਹ ਭੁਲੇਖਾ ਕੱਢਦੀ ਹੈ। ਸਿੱਖ ਦੀ ਜ਼ਿੰਦਗੀ ਦੇ ਅੰਦਰ ਹਾਲਾਤਾਂ ਦਾ ਸਾਹਮਣਾ ਨਹੀਂ ਕਰਨਾ ਪੈਣਾ, ਨਹੀਂ ਭਾਈ, ਹਾਲਾਤ ਵੀ ਮਾੜੇ ਹੋ ਸਕਦੇ ਆ। ਸਿੱਖ ਦੀ ਜ਼ਿੰਦਗੀ 'ਚ ਸਿਦਕ ਇੰਨਾ ਕਿ ਹਾਲਾਤ ਡੋਲਣ ਹੀ ਨਹੀਂ ਦਿੰਦੇ, ਥਿੜਕਣ ਹੀ ਨਹੀਂ ਦਿੰਦੇ। ਜਿਵੇਂ ਪਾਣੀ ਪਾ ਪਾ ਕੇ ਜੜ੍ਹਾਂ ਪੱਕੀਆਂ ਕਰਤੀਆਂ ਨਾ, ਗੁਰੂ ਨੇ ਅੰਮ੍ਰਿਤ ਨਾਮ ਦੇ ਦੇ ਕੇ ਸਿਦਕ ਪੱਕਾ ਕਰ ਦਿੱਤਾ। ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰ ਦੀਨੋ ਮਨਤਾਨੀ, ਡਿਗੈ ਨਾ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਡਿਗੈ ਨਾ ਡੋਲੈ ਦ੍ਰਿੜ ਕਰ ਰਹਿਓ, ਇੰਨੀ ਦ੍ਰਿੜਤਾ, ਇੰਨੀ ਪਰਪੱਕਤਾ, ਇਹ ਗੁਰੂ ਨੇ ਖੁਰਾਕ ਦਿੱਤੀ ਹੈ ਜਿਹਨੇ ਸਿਦਕ ਦੀਆਂ ਜੜ੍ਹਾਂ ਮਜ਼ਬੂਤ ਕਰ ਦਿੱਤੀਆਂ। ਆਉਣਗੇ ਤੂਫਾਨ, ਕੋਈ ਫਰਕ, ਮਤਲਬ ਹਾਲਾਤ ਬਦਲਣਗੇ, ਕਸ਼ਟ ਆਉਣਗੇ, ਔਕੜਾਂ ਆਉਣਗੀਆਂ, ਇਮਤਿਹਾਨ ਆਉਣਗੇ, ਪਰ ਸਿਦਕ ਨਹੀਂ ਡੋਲਦਾ ਜੀ। ਫਿਰ ਡਿਗੈ ਨਾ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਓਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਿਲਾਨੀ। ਅਲੰਕਾਰ ਮਿਲ ਥੈਲੀ ਹੋਈ ਹੈ, ਤਾਂ ਤੇ ਕਨਕ ਵਖਾਨੀ। ਇਹ ਬਹੁਤ ਸੋਹਣੀ ਉਦਾਹਰਨ ਦਿੱਤੀ ਮਹਾਰਾਜ। ਗੁਰੂ ਸਾਹਿਬ ਜੀ ਕਹਿੰਦੇ ਵੀ ਜਿਸ ਤਰ੍ਹਾਂ ਵੱਖਰੇ ਵੱਖਰੇ ਗਹਿਣੇ ਨੇ ਨਾ ਜੀ, ਗਹਿਣੇ ਉਂਗਲੀਆਂ ਤੇ ਪਾਉਣ ਵਾਲੇ ਗਹਿਣੇ, ਬਾਹਾਂ ਤੇ ਪਾਉਣ ਵਾਲੇ ਗਹਿਣੇ, ਪੈਰਾਂ 'ਚ ਪਾਉਣ ਵਾਲੇ ਗਹਿਣੇ, ਪਰ ਜਦੋਂ ਸਾਰੇ ਗਹਿਣਿਆਂ ਨੂੰ ਇੱਕ ਕੁਠਾਲੀ 'ਚ ਪਾ ਕੇ ਢਾਲ ਦਈਏ, ਅਲੰਕਾਰ ਦਾ ਅਰਥ ਹੁੰਦਾ ਗਹਿਣੇ, ਤੇ ਫਿਰ ਉਹਨੂੰ ਕੀ ਕਹਿੰਦੇ ਆ? ਤਾਂ ਤੇ ਕਨਕ। ਫਿਰ ਉਹਨੂੰ ਵੱਖ-ਵੱਖ ਨਹੀਂ ਕਿਹਾ ਜਾਂਦਾ, ਉਹ ਇੱਕੋ ਹੀ ਰੂਪ ਹੋ ਜਾਂਦੇ ਆ। ਆਹ ਹੈ ਉਹ ਸਿਦਕ ਤੇ ਦ੍ਰਿੜਤਾ। ਫਿਰ ਉਹ ਐਸੇ ਢਲਦੇ ਨੇ ਨਾ ਕਿ ਵਖਰੇਵੇਂ ਮੁੱਕ ਜਾਂਦੇ ਆ ਤੇ ਉਹ ਗੁਰੂ ਦੇ ਚਰਨਾਂ 'ਚ ਸਮਾਏ ਹੋਏ ਇੱਕੋ ਹੀ ਰੂਪ ਹੋ ਗਏ। ਅਲੰਕਾਰ ਮਿਲ ਥੈਲੀ ਹੋਈ ਹੈ, ਤਾਂ ਤੇ ਕਣਕ ਵਖਾਨੀ। ਬਾਣੀ ਦੀ ਰੂਹਾਨੀ ਖੁਰਾਕ ਮਿਲ ਮਿਲ ਕੇ ਭਾਈ ਤਿਲਕੂ ਜੀ ਦਾ ਸਿਦਕ ਬੜਾ ਪੱਕਾ ਹੋਇਆ। ਗੜ੍ਹ ਸ਼ੰਕਰ ਦੀ ਧਰਤੀ ਤੇ ਇਹਨਾਂ ਦਾ ਵਾਸ ਹੈ। ਤੁਹਾਡੇ ਚੋਂ ਬਹੁਤ ਸਾਰਿਆਂ ਨੇ ਗੜ੍ਹ ਸ਼ੰਕਰ ਵੇਖਿਆ ਹੋਵੇਗਾ। ਸਾਧ ਸੰਗਤ, ਜਿਸ ਨਗਰ 'ਚ ਤੁਸੀਂ ਜਦੋਂ ਗੜ੍ਹਸ਼ੰਕਰ ਤੋਂ ਅੱਗੇ ਦਸੂਹੇ ਵੱਲ ਨੂੰ ਜਾਓਗੇ ਨਾ, ਤੇ ਖੱਬੇ ਪਾਸੇ ਬਿਲਕੁਲ ਨਗਰ ਦੇ ਨਾਲ ਭਾਈ ਤਿਲਕੂ ਜੀ ਦਾ ਗੁਰ ਸਥਾਨ ਹੈ। ਹੁਣ ਭਾਈ ਤਿਲਕੂ ਜੀ ਜਿਸ ਨਗਰ 'ਚ ਰਹਿੰਦੇ ਆ, ਉੱਥੇ ਉੱਦਾਂ ਦੀ ਸਮੱਸਿਆ ਜਿਵੇਂ ਸਾਡੀ ਜ਼ਿੰਦਗੀ 'ਚ ਆਉਂਦੀ ਹੈ ਕਿ ਬਹੁ ਗਿਣਤੀ ਇੱਕ ਪਾਸੇ ਆ, ਭਾਈ ਤਿਲਕੂ ਜੀ ਇੱਕ ਪਾਸੇ ਆ। ਤੇ ਅਸੀਂ ਕਈ ਵਾਰੀ ਗਿਣਤੀਆਂ ਦਾ ਪ੍ਰਭਾਵ ਕਬੂਲਦੇ ਹਾਂ। ਅਸੀਂ ਧਰਮ ਦੀ ਦੁਨੀਆ 'ਚ ਇਹ ਪੈਮਾਨਾ ਨਹੀਂ ਹੈ ਕਿ ਲੋਕਾਂ ਦੀ ਗਿਣਤੀ ਦੀ ਸਹਿਮਤੀ ਕਿੰਨੀ ਹੈ ਇਸ ਗੱਲ ਨਾਲ। ਸਾਧ ਸੰਗਤ, ਬਾਬਾ ਕਬੀਰ ਸਾਹਿਬ ਜੀ ਕਹਿੰਦੇ ਭੀੜ ਕਦੀ ਵੀ ਸੱਚ ਦਾ ਪੈਮਾਨਾ ਨਹੀਂ ਹੁੰਦੀ। ਜਦੋਂ ਤੁਸੀਂ ਸੱਚ ਦੀ ਪਹਿਰੇਦਾਰੀ ਵੇਖੋਗੇ ਤੇ ਉੱਥੇ ਭੀੜਾਂ ਨਹੀਂ ਹੁੰਦੀਆਂ। ਉਹਨਾਂ ਨੇ ਉਦਾਹਰਨ ਦਿੱਤੀ, ਕਹਿੰਦੇ ਨਿਵਾਣ ਨੂੰ ਤੇ ਭੀੜਾਂ ਦੇ ਕਾਫਲੇ ਤੁਰੇ ਜਾਂਦੇ ਆ, ਸੂਰਮਾ ਤੇ ਉਹ ਹੁੰਦਾ ਜਿਹੜਾ ਵਿਪਰੀਤ ਦਿਸ਼ਾ ਮੰਜ਼ਲਾਂ ਨੂੰ ਸਰ ਕਰਦਾ, ਉਚਾਈਆਂ ਨੂੰ ਚੜ੍ਹਦਾ। ਕਬੀਰ ਜਿਹ ਮਾਰਗ ਪੰਡਤ ਗਏ ਪਾਛੈ ਪਰੀ ਵਹੀਰ। ਬਹੁ ਗਿਣਤੀ, ਵਹੀਰ ਦਾ ਮਤਲਬ ਭੀੜ ਮਗਰ ਤੁਰ ਪਈ, ਬਹੁ ਗਿਣਤੀ ਤੁਰ ਪਈ, ਜਿੱਧਰ ਕਰਮਕਾਂਡ ਸੀ, ਜਿੱਧਰ ਦਿਖਾਵਾ ਸੀ, ਡਰਾਮਾ ਸੀ। ਇੱਕ ਔ ਘਟ ਘਾਟੀ ਰਾਮ ਕੀ ਤਿਹ ਚੜ੍ਹ ਰਹਿਓ ਕਬੀਰ। ਇੱਕ ਬਿਖੜੀ ਘਾਟੀ ਹੈ ਤੇ ਉਸ ਬਿਖੜੀ ਘਾਟੀ ਤੇ ਕੋਈ ਕਬੀਰ ਵਰਗਾ ਚੜ੍ਹਿਆ, ਜਿਹਨੂੰ ਗੁਰੂ ਅਮਰਦਾਸ ਜੀ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਹੁਣ ਗੁਰੂ ਅਰਜਨ ਸਾਹਿਬ ਜੀ ਤੱਤੀ ਤਵੀ ਤੇ ਬੈਠੇ ਆ। ਕੀ ਉਸ ਵੇਲੇ ਦੁਨੀਆ 'ਚ ਜੇ ਅਸੀਂ ਧਰਮ ਦੀ ਗੱਲ ਕਰੀਏ, ਜੇ ਅਸੀਂ ਰੱਬ ਦੇ ਨਾਮ ਦੀ ਗੱਲ ਕਰੀਏ, ਤੇ ਦੁਨੀਆ 'ਚ ਇਕੱਲੇ ਗੁਰੂ ਅਰਜਨ ਸਾਹਿਬ ਹੀ ਸੀ ਜਿਹੜੇ ਰੱਬ ਦਾ ਨਾਮ ਜਪਦੇ ਸੀ, ਧਰਮ ਦੀ ਰਾਹ ਤੇ ਤੁਰਦੇ ਸੀ? ਉਹਨਾਂ ਨੂੰ ਤਵੀਆਂ ਤੇ ਕਿਉਂ ਬੈਠਣਾ ਪਿਆ? ਕਿਉਂਕਿ ਉਹ ਭੀੜ ਨਾਲ ਨਹੀਂ ਚੱਲ ਰਹੇ। ਬਹੁਤ ਵੱਡੀ ਭੀੜ ਸੀ ਜਿਹੜੀਆਂ ਗੁਫਾਵਾਂ ਕੁੰਦਰਾਂ 'ਚ ਬੈਠ ਕੇ ਪਤਾ ਨਹੀਂ ਕਦੋਂ ਦੇ ਤਪ ਸਾਧਨਾ ਵਿੱਚ ਜੁਟੇ ਹੋਏ ਸੀ। ਹਕੂਮਤਾਂ ਦਾ ਕੋਈ ਉਹਦੇ ਨਾਲ ਲੱਗ ਲਗਾਵ ਨਹੀਂ ਹੈ। ਪਰ ਜਦੋਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਲੋਕਾਂ ਨੂੰ ਚੇਤਨ ਕਰਦੇ ਆ, ਮਾਨਸਿਕ ਤੌਰ ਦੇ ਉੱਤੇ ਗੁਲਾਮੀ ਚੋਂ ਕੱਢਦੇ ਆ, ਤੇ ਹਾਕਮ ਕਹਿੰਦਾ ਮੈਂ ਕਦੋਂ ਦਾ ਸੋਚਦਾ ਸੀ ਵੀ ਇਸ ਨਫ਼ਰਤ ਨਾਲ ਸ਼ਬਦ ਬੋਲਦਾ ਕੂੜ ਦੀ ਦੁਕਾਨ, ਮੈਂ ਇਹਨੂੰ ਸਦਾ ਲਈ ਖਤਮ ਕਰ ਦਿਆਂ। ਹੁਣ ਜੇ ਵੇਖੀਏ ਤੇ ਇੱਕ ਪਾਸੇ ਭੀੜ ਹੈ, ਇੱਕ ਪਾਸੇ ਗੁਰੂ ਅਰਜਨ ਸਾਹਿਬ ਜੀ ਨੇ। ਤੋ ਸੱਚ ਦਾ ਪੈਮਾਨਾ ਭੀੜਾਂ ਨਹੀਂ ਹੁੰਦੀਆਂ।
ਸਾਰਾ ਨਗਰ ਅੰਧ ਵਿਸ਼ਵਾਸੀ ਹੈ, ਕਰਮਕਾਂਡੀ ਹੈ। ਤੇ ਸਭ ਤੋਂ ਵੱਡੀ ਕਮਜ਼ੋਰੀ ਹੁੰਦੀ ਹੈ ਰੱਬ ਨਾਲੋਂ ਟੁੱਟਿਆਂ ਦੀ ਕਿ ਉਹਨਾਂ ਦੀ ਜ਼ਿੰਦਗੀ ਹਰ ਵੇਲੇ ਭੈ ਵਿੱਚ ਗੁਜ਼ਰਦੀ ਹੈ, ਡਰ ਵਿੱਚ ਗੁਜ਼ਰਦੀ ਹੈ। ਇਹ ਗੱਲ ਚੇਤੇ 'ਚ ਰੱਖਿਓ। ਜਿਹੜੇ ਬੰਦਿਆਂ ਦਾ ਇਹ ਵਿਸ਼ਵਾਸ ਕਮਜ਼ੋਰ ਦੀ ਨਿਸ਼ਾਨੀ ਹੈ, ਜਿਹਦਾ ਭਰੋਸਾ ਨਹੀਂ ਨਾ ਪੱਕਾ ਹੁੰਦਾ ਰੱਬ ਤੇ, ਭਾਵੇਂ ਉਹ ਪਾਠ ਕਰੀ ਜਾਵੇ, ਭਾਵੇਂ ਉਹ ਗੁਰਦੁਆਰੇ ਮੱਥਾ ਟੇਕਣ ਆਵੇ, ਜਿਹਦੇ ਕੋਲ ਸਿਦਕ ਦੀ ਸ਼ਕਤੀ ਨਹੀਂ ਹੈ, ਉਹਦੀ ਸਭ ਤੋਂ ਵੱਡੀ ਕਮਜ਼ੋਰੀ ਹੈ ਵੀ ਉਹ ਹਰ ਸ਼ੈ ਤੋਂ ਡਰਿਆ ਹੋਇਆ। ਕਿਉਂਕਿ ਡਰ ਉਤਰਦਾ ਹੀ ਉਦੋਂ ਹੈ ਜਦੋਂ ਨਿਸ਼ਚਾ ਪੱਕਾ ਹੋਵੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਉਹ ਤੇ ਜਮਾਂ ਤੋਂ ਨਹੀਂ ਡਰ ਰਿਹਾ, ਇੰਨਾ ਆਤਮ ਵਿਸ਼ਵਾਸ ਹੈ ਤੇਰੇ ਸੇਵਕ। ਦੂਜੇ ਪਾਸੇ ਅਸੀਂ ਕੱਖਾਂ ਕਾਨਾਂ ਤੋਂ ਡਰੀ ਜਾਂਦੇ ਹਾਂ। ਮੈਂ ਫਿਰ ਬੇਨਤੀ ਕਰ ਰਿਹਾ, ਹੋ ਸਕਦਾ ਅਗਲਾ ਗੁਟਕਾ ਫੜ ਕੇ ਪਾਠ ਵੀ ਕਰਦਾ ਹੋਵੇ, ਨੇਮ ਨਾਲ ਗੁਰਦੁਆਰੇ ਵੀ ਆਉਂਦਾ ਹੋਵੇ, ਜੇ ਵਾਕਿਆ ਗੁਰੂ ਪੂਰਾ ਭੇਟਿਆ ਨਹੀਂ ਹੈ, ਅੰਦਰ ਰੁਸ਼ਨਾਇਆ ਨਹੀਂ ਹੈ, ਤੇ ਉਹਦੀ ਸਭ ਤੋਂ ਵੱਡੀ ਕਮਜ਼ੋਰੀ ਇਹ ਕਿ ਉਹ ਹਰ ਵੇਲੇ ਡਰਦਾ ਹੈ।